News Report India ਦੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਖੁਸ਼ਾਮਦੀਦ। News Report India ਦਾ ਪੰਜਾਬੀ ਪ੍ਰੋਗਰਾਮ ਖਬਰ ਪੜਚੋਲ ਲੈ ਕੇ ਹਾਜ਼ਰ ਹਾਂ ਮੈਂ ਸੁਖਦੇਵ ਸਿੰਘ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਪੰਜਾਬ ਬਾਰੇ ਰਾਜ ਸਭਾ ਵਿੱਚ ਪੇਸ਼ ਹੋਈਆਂ ਦੋ ਰਿਪੋਰਟਾਂ, ਪੰਜਾਬ ਦੇ ਵਿੱਚ ਰਾਜਨੀਤਿਕ ਕਰਪਸ਼ਨ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਤੇ ਪੰਜਾਬ ਦੇ ਵਿੱਚ ਰਿਸ਼ਤਿਆਂ ਦੇ ਤਾਰ-ਤਾਰ ਹੋਣ ਸੰਬੰਧੀ ਖਬਰਾਂ ਬਾਰੇ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਇੱਕ ਰਿਪੋਰਟ ਜਿਹੜੀ ਰਾਜ ਸਭਾ ਵਿੱਚ ਪੇਸ਼ ਹੋਈ ਹੈ, ਉਸ ਮੁਤਾਬਕ ਜਿਹੜਾ ਪਨੀਰ ਹੈ, ਜਿਹੜਾ ਕਿ ਦੁੱਧ ਦੀ ਇੱਕ ਪ੍ਰੋਡਕਟ ਹੈ ਔਰ ਇਹ ਪੰਜਾਬ ਦੇ ਵਿੱਚ ਖਾਣੇ ਦਾ ਇੱਕ ਅਹਿਮ ਹਿੱਸਾ ਹੈ, ਇਹਦੇ ਨਕਲੀ ਹੋਣ ਬਾਰੇ ਹੈ, ਇਹਦੇ ਵਿੱਚ ਮਿਲਾਵਟ ਹੋਣ ਬਾਰੇ ਖਬਰ ਹੈ। Food Safety and Standards Authority of India ਦੇ ਮੁਤਾਬਕ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਪੰਜ ਸੌ ਇਕੱਤੀ ਸੈਂਪਲ ਭਰੇ ਗਏ, ਜਿਨ੍ਹਾਂ ਵਿੱਚੋਂ ਜਿਹੜੇ ਨੇ ਸੰਤਾਲੀ ਫੀਸਦੀ ਜਿਹੜੇ ਸੈਂਪਲ ਨੇ ਉਹ ਫੇਲ ਹੋ ਗਏ। ਤੋ ਜਿਹੜੇ ਸੰਤਾਲੀ ਫੀਸਦੀ ਸੈਂਪਲ ਫੇਲ ਹੋਏ, ਇਹਨਾਂ ਵਿੱਚੋਂ ਅੱਸੀ ਫੀਸਦੀ ਜਿਹੜੇ ਸੀਗੇ ਉਹ ਜਿਹੜੀਆਂ ਨੇ ਆਮ ਸ਼ਰਤਾਂ ਜਿਹੜੀਆਂ ਨੇ, ਬੇਸਿਕ ਜਿਹੜੀਆਂ ਸ਼ਰਤਾਂ ਨੇ ਫੂਡ ਸਟੈਂਡਰਡਸ ਦੀਆਂ, ਉਹ ਵੀ ਪੂਰੀਆਂ ਨਹੀਂ ਸੀ ਕਰਦੇ। ਤੇ ਉਹਨਾਂ ਵਿੱਚੋਂ ਜਿਹੜੇ ਚਾਲੀ ਪਰਸੈਂਟ ਸੀ, ਉਹਨਾਂ ਵਿੱਚ ਅਜਿਹੇ ਪਦਾਰਥਾਂ ਦੀ ਮਿਲਾਵਟ ਸੀ ਜਿਹੜੇ ਨਾ ਸਿਰਫ ਗੈਰ ਕਾਨੂੰਨੀ ਨੇ, ਸਗੋਂ ਜਿਹੜੇ ਨੇ ਨਾ ਖਾਣਯੋਗ ਵੀ ਨੇ, ਉਹ ਮਨੁੱਖਾਂ ਦੇ ਦੁਆਰਾ ਖਾਣਯੋਗ ਨਹੀਂ ਹਨ। ਇਸ ਦੇ ਨਾਲ ਹੀ ਜਿਹੜੇ ਸਾਡੇ ਗੁਆਂਢੀ ਸੂਬੇ ਨੇ, ਉਹਨਾਂ ਵਿੱਚ ਹਰਿਆਣੇ ਵਿੱਚ ਜਿਹੜਾ ਤਕਰੀਬਨ ਤਰਤਾਲੀ ਪੁਆਇੰਟ ਅੱਠ ਜਿਹੜੇ ਫੀਸਦੀ ਸੈਂਪਲ ਨੇ ਜਿਹੜੇ ਉਹ ਫੇਲ ਹੋਏ ਤੇ ਹਿਮਾਚਲ ਦੇ ਵਿੱਚ ਤੇਤੀ ਪੁਆਇੰਟ ਤਿੰਨ ਫੀਸਦੀ ਜਿਹੜੇ ਸੈਂਪਲ ਨੇ ਉਹ ਫੇਲ ਹੋਏ। ਹਾਲਾਂਕਿ ਹਰਿਆਣਾ ਤੇ ਹਿਮਾਚਲ ਵਿੱਚ ਵੀ ਸਥਿਤੀ ਕੋਈ ਬਹੁਤ ਅੱਛੀ ਨਹੀਂ ਹੈ, ਪਰ ਪੰਜਾਬ ਦੇ ਵਿੱਚ ਇਹ ਸਭ ਤੋਂ ਮਾੜੀ ਸਥਿਤੀ ਹੈ। ਪੰਜਾਬ ਦੇ ਵਿੱਚ ਤਕਰੀਬਨ ਜਿਹੜਾ ਜਿਹੜਾ ਅੱਧੇ ਤੋਂ ਥੋੜ੍ਹੇ ਜਿਹੇ ਘੱਟ ਜਿਹੜੇ ਪਰਸੈਂਟ ਜਿਹੜਾ ਪਨੀਰ ਹੈ ਉਹ ਮਿਲਾਵਟ ਵਾਲਾ, ਜਿਸ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ, ਲੋਕਾਂ ਦੀ ਸਿਹਤ ਖਰਾਬ ਹੁੰਦੀ ਹੈ ਔਰ ਜਿਹੜਾ ਕਾਰੋਬਾਰ ਹੈ ਉਹਦੇ ਗਲਤ ਤੌਰ ਤਰੀਕੇ ਵੀ ਪ੍ਰਮੋਟ ਹੁੰਦੇ ਨੇ। ਜਿਹੜੀ ਖਾਣੇ ਦੇ ਵਿੱਚ ਮਿਲਾਵਟ ਹੈ ਉਹ ਉਹਨੂੰ ਉਹਨੂੰ ਜਿਹੜਾ ਅੱਗੇ ਹੋਰ ਉਤਸ਼ਾਹਿਤ ਹੁੰਦੀ ਆ ਉਹ, ਤੇ ਫਿਰ ਪਨੀਰ ਤੋਂ ਨਿਕਲ ਕੇ ਬਾਕੀ ਜਿਹੜੀਆਂ ਫੂਡ ਮਿਲਕ ਪ੍ਰੋਡਕਟਸ ਨੇ ਉਹਨਾਂ ਵਿੱਚ ਵੀ ਜਿਹੜੀ ਆ ਮਿਲਾਵਟ ਹੋਰ ਵਧਣ ਦੇ ਆਸਾਰ ਬਣ ਜਾਂਦੇ ਨੇ।
ਤੋ ਇਹ ਕੀ ਪੰਜਾਬ ਦੇ ਜਿਹੜੀ ਫੂਡ ਸੇਫਟੀ ਡਿਪਾਰਟਮੈਂਟ ਹੈ, ਜਿਨ੍ਹਾਂ ਨੇ ਉਹਨੂੰ ਇਹਨੂੰ ਚੈੱਕ ਕਰਨਾ ਹੁੰਦਾ, ਕੀ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਹੀ ਅਜਿਹਾ ਹੋ ਰਿਹਾ ਹੈ, ਜਾਂ ਈਵਨ ਜਿਹੜਾ Central Food Safety and Standard Authority of India ਹੈ, ਇਹਦਾ ਇਹਦੇ ਤੋਂ ਬਿਨਾਂ ਹੀ ਇਹ ਸਾਰਾ ਕੁਝ ਹੋ ਰਿਹਾ ਹੈ? ਉਹਨਾਂ ਦੀ ਰਿਪੋਰਟ ਤਾਂ ਠੀਕ ਹੈ, ਪਰ ਗਰਾਊਂਡ ਦੇ ਉੱਤੇ ਹੋ ਕਿਉਂ ਰਿਹਾ ਹੈ, ਇਹ ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਹੈ ਜਿਹਦਾ ਜਵਾਬ ਜਿਹੜਾ ਉਹ ਦੇਣਾ ਬਣਦਾ, ਪਰ ਇਹਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਲੋਕਾਂ ਨੂੰ। ਸਰਕਾਰਾਂ ਚੁਣੀਆਂ ਜਾਂਦੀਆਂ ਨੇ ਲੋਕਾਂ ਦੀ ਬਿਹਤਰੀ ਵਾਸਤੇ। ਸਰਕਾਰਾਂ ਲੋਕਾਂ ਤੋਂ ਟੈਕਸ ਇਕੱਠਾ ਕਰਦੀਆਂ ਨੇ, ਸਰਕਾਰਾਂ ਲੋਕਾਂ ਤੇ ਰਾਜ ਕਰਦੀਆਂ ਨੇ ਤਾਂ ਕਿ ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਫਿਕਰ ਨਾ ਰਵੇ, ਉਹਨਾਂ ਨੂੰ ਆਪਣੀ ਸਿਹਤ ਦੇ ਬਾਰੇ 'ਚ ਇਹ ਇੱਕ ਤਰ੍ਹਾਂ ਦੀ ਭਰੋਸਾ ਹੋਵੇ ਕਿ ਜਿਹੜੀਆਂ ਚੀਜ਼ਾਂ ਉਹ ਖਾ ਰਹੇ ਨੇ ਉਹ ਠੀਕ ਹੋਣਗੀਆਂ, ਤੇ ਹੋਰ ਵੀ ਇਸ ਤੋਂ ਇਲਾਵਾ ਜਿਹੜੀਆਂ ਵੀ ਮਨੁੱਖੀ ਭਲੇ ਲਈ ਦੀਆਂ ਗੱਲਾਂ ਨੇ ਉਹ ਹੋਣਗੀਆਂ। ਪਰੰਤੂ ਹੋ ਰਿਹਾ ਇਸ ਤੋਂ ਉਲਟ, ਸਿਹਤ ਜਿਹੜੀ ਆ ਉਹਦੇ ਨਾਲ ਖਿਲਵਾੜ ਹੋ ਰਿਹਾ, ਔਰ ਜਿਹੜੀਆਂ ਖਾਣੇ ਦੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਇਸ ਕਿਸਮ ਦੀ ਮਿਲਾਵਟ ਜਿਹੜੀ ਆ ਇਹ ਕੋਈ ਅੱਛੀ ਹਿਊਮਨ ਕੰਡੀਸ਼ਨ ਨਹੀਂ ਹੈ। ਤੋ ਇਹ ਇਹ ਬਹੁਤ ਹੀ ਜਿਹੜਾ ਗੰਭੀਰ ਮੁੱਦਾ ਹੈ ਔਰ ਇਹ ਸਾਡਾ ਇੱਕਦਮ ਧਿਆਨ ਜਿਹੜਾ ਮੰਗਦਾ। ਦੂਸਰੀ ਖਬਰ ਹੈ ਪੰਜਾਬ ਦੇ ਗਰਾਊਂਡ ਵਾਟਰ ਦੇ ਬਾਰੇ ਵਿੱਚ। ਜਿਹੜਾ ਸੈਂਟਰਲ ਗਰਾਊਂਡ ਵਾਟਰ ਬੋਰਡ ਹੈ, ਉਸ ਦੀ ਇੱਕ ਰਿਪੋਰਟ ਦੇ ਮੁਤਾਬਕ, ਜਿਹੜੀ ਕਿ ਰਾਜ ਸਭਾ ਵਿੱਚ ਜਿਸ ਦੇ ਹਵਾਲੇ ਨਾਲ ਜਿਹੜਾ ਇੱਕ ਸਟੇਟਮੈਂਟ ਦਿੱਤੀ ਗਈ, ਉਹਦੇ ਮੁਤਾਬਕ ਜਿਹੜਾ ਪੰਜਾਬ ਜਿਹੜੇ ਗਰਾਊਂਡ ਵਾਟਰ ਨੂੰ ਯੂਜ਼ ਕਰਨ ਦੇ ਵਿੱਚ ਉਹਦੀ ਇਹਦਾ ਪੰਜਾਬ ਦਾ ਸਥਾਨ ਸਭ ਤੋਂ ਉੱਪਰ ਹੈ। ਪੰਜਾਬ ਜ ਆਪਣੀ ਜਿੰਨੀ ਜਿੰਨਾ ਪਾਣੀ ਵਰਤਿਆ ਜਾ ਸਕਦਾ, ਉਹਨੂੰ ਜਿੰਨਾ ਪਾਣੀ ਜਿਹੜਾ ਧਰਤੀ ਦੇ ਹੇਠੋਂ ਸਟੇਟ ਜਿਹੜਾ ਉਹ ਲੋਕ ਲੈ ਸਕਦੇ ਨੇ, ਉਸ ਤੋਂ ਤਕਰੀਬਨ ਡੇਢ ਗੁਣਾ ਜਿਹੜਾ ਪਾਣੀ ਆ, ਡੇਢ ਗੁਣਾ ਤੋਂ ਵੱਧ ਪਾਣੀ ਜਿਹੜਾ ਉਹ ਵਰਤਿਆ ਜਾ ਰਿਹਾ, ਧਰਤੀ ਦੇ ਹੇਠੋਂ ਕੱਢਿਆ ਜਾ ਰਿਹਾ, ਜਿਸ ਨੂੰ ਤਕਰੀਬਨ ਇੱਕ ਸੌ ਛਪੰਜਾ ਪਰਸੈਂਟ ਜਿਹੜਾ ਇਹ ਦੱਸਿਆ ਜਾ ਰਿਹਾ ਜਿਹਦੀ ਪੰਜਾਬ ਵਰਤੋਂ ਕਰ ਰਿਹਾ। ਇੱਕ ਰਿਪੋਰਟ ਦੇ ਮੁਤਾਬਕ ਜਿਹੜਾ ਹਰ ਸਾਲ ਪਾਣੀ ਰੀਚਾਰਜ ਹੁੰਦਾ ਕੁਦਰਤੀ ਤੌਰ ਤੇ, ਉਹ ਅਠਾਰਾਂ ਪੁਆਇੰਟ ਸੱਠ ਬਿਲੀਅਨ ਕਿਊਬਿਕ ਮੀਟਰ ਹੈ ਔਰ ਉਹਦੇ ਚੋਂ ਸੋਲਾਂ ਪੁਆਇੰਟ ਅੱਠ ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਉਹ ਪੰਜਾਬ ਕੱਢ ਸਕਦਾ, ਪਰ ਅਸਲ ਦੇ ਵਿੱਚ ਜਿੰਨਾ ਪਾਣੀ ਕੱਢਿਆ ਜਾ ਰਿਹਾ ਉਹ ਛੱਬੀ ਪੁਆਇੰਟ ਸਤਾਈ ਬਿਲੀਅਨ ਕਿਊਬਿਕ ਮੀਟਰ ਹੈ, ਜੋ ਕਿ ਡੇਢ ਗੁਣਾ ਤੋਂ ਵੀ ਜ਼ਿਆਦਾ ਬਣਦਾ।
ਤੋ ਇਹ ਵੀ ਇੱਕ ਬਹੁਤ ਗੰਭੀਰ ਮੁੱਦਾ ਹੈ। ਹਾਲਾਂਕਿ ਜਿਹੜੇ ਸਾਡੇ ਗੁਆਂਢੀ ਰਾਜ ਰਾਜਸਥਾਨ ਹੈ, ਉਹ ਵੀ ਇੱਕ ਸੌ ਸੰਤਾਲੀ ਪਰਸੈਂਟ ਗਰਾਊਂਡ ਵਾਟਰ ਦੀ ਵਰਤੋਂ ਕਰ ਰਿਹਾ ਔਰ ਜਿਹੜਾ ਹਰਿਆਣਾ ਹੈ ਉਹ ਇੱਕ ਸੌ ਤੇਤੀ ਪਰਸੈਂਟ ਵਰਤੋਂ ਕਰ ਰਿਹਾ, ਪਰ ਪੰਜਾਬ ਦੇ ਜਿਹੜਾ ਸਾਰਿਆਂ ਤੋਂ ਉੱਪਰ ਇਹਦਾ ਨੰਬਰ ਆਉਂਦਾ। ਔਰ ਇਹ ਇੱਕ ਗੰਭੀਰ ਮੁੱਦਾ ਪੰਜਾਬ ਦੇ ਵਾਸਤੇ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਗਰਾਊਂਡ ਵਾਟਰ ਜਿਹੜਾ ਉਹ ਘਟਦਾ ਜਾਏਗਾ ਔਰ ਇਹਦੀ ਜਿਹੜੀ ਹੈ ਇਹਦੀ ਇਹਦੀ ਇਹਦੇ ਜਿਹੜੇ ਸਿੱਟੇ ਨੇ ਉਹ ਬਹੁਤ ਹੀ ਹਾਨੀਕਾਰਕ ਹੋਣਗੇ। ਸੋ ਇਹ ਦੋਵੇਂ ਰਿਪੋਰਟਾਂ ਕੋਈ ਉਤਸ਼ਾਹ ਦੇਣ ਵਾਲੀਆਂ ਨਹੀਂ, ਸਗੋਂ ਇਹ ਦੋਨੇ ਰਿਪੋਰਟਾਂ ਜਿਹੜੀਆਂ ਨੇ ਚਿੰਤਾ ਕਰਨ ਵਾਲੀਆਂ ਨੇ। ਇੱਕ ਪਾਸੇ ਪੰਜਾਬ ਦੇ ਲੋਕਾਂ ਦੀ ਸਿਹਤ ਤੇ ਦੂਸਰੇ ਪਾਸੇ ਪਾਣੀ ਦੀ, ਧਰਤੀ ਹੇਠਲੇ ਪਾਣੀ ਦੀ ਕਮੀ, ਇਹ ਦੋਵੇਂ ਹੀ ਗੰਭੀਰ ਮੁੱਦੇ ਨੇ। ਔਰ ਇਹਦੇ ਨਾਲ ਹੀ ਪਿਛਲੇ ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਰਾਜਨੀਤਿਕ ਹਲਚਲ ਮਚੀ ਹੋਈ ਹੈ। ਜਿਵੇਂ ਪਾਣੀ ਘਟਦਾ ਜਾ ਰਿਹਾ, ਇਸ ਤਰ੍ਹਾਂ ਹੀ ਰਾਜਨੀਤਿਕ ਉੱਚ ਪੱਧਰ ਦੇ ਜਿਹੜੇ ਨੇਤਾ ਨੇ ਉਹਨਾਂ ਦੀ ਵੀ ਉਹਨਾਂ ਦੀ ਉਹ ਉਹ ਵੀ ਘਾਟਾ ਦਿਖਾਈ ਦੇ ਰਿਹਾ, ਉਹਦੇ ਵਿੱਚ ਵੀ ਕਮੀ ਹੈ। ਪੰਜਾਬ ਦੇ ਕੋਲ ਕੋਈ ਐਸਾ ਉੱਚ ਪੱਧਰ ਦਾ ਨੇਤ੍ਰਿਤਵ ਨਹੀਂ ਹੈ, ਐਸਾ ਕੋਈ ਲੀਡਰ ਪੰਜਾਬ ਦੇ ਕੋਲ ਨਹੀਂ ਹੈ ਜਿਹੜਾ ਇੱਕ ਐਸੀ ਐਸੀ ਲੋਕਾਂ ਨੂੰ ਦਿਸ਼ਾ ਨਿਰਦੇਸ਼ ਦੇ ਸਕੇ, ਐਸਾ ਲੋਕਾਂ ਨੂੰ ਇੱਕ ਲੀਡਰਸ਼ਿਪ ਪ੍ਰੋਵਾਈਡ ਕਰ ਸਕੇ ਜਿਹੜੀ ਕਿ ਇਹਨੂੰ ਇਸ ਸਾਰੇ ਜੰਜਾਲ ਦੇ ਵਿੱਚੋਂ ਬਾਹਰ ਕੱਢੇ ਔਰ ਇੱਕ ਅਹਿਮ ਰੋਲ ਉਹ ਪਲੇ ਕਰ ਸਕੇ। ਸਗੋਂ ਇਸ ਦੇ ਉਲਟ ਅਸੀਂ ਦੇਖਦੇ ਹਾਂ ਕਿ ਹਰ ਪਾਰਟੀ ਜਿਹੜੀ ਹੈ ਉਹਦੇ ਵਿੱਚ ਕ੍ਰਾਈਸਿਸ ਹੈ। ਜਿਹੜੀਆਂ ਮੁੱਖ ਪਾਰਟੀਆਂ ਨੇ, ਜਿਨ੍ਹਾਂ ਵਿੱਚੋਂ ਅਕਾਲੀ ਦਲ ਪਿਛਲੇ ਸਮੇਂ ਵਿੱਚ ਅਸੀਂ ਦੇਖਿਆ ਦੋ ਫਾੜ ਹੋ ਗਿਆ, ਉਹਨਾਂ ਦੇ ਵਿੱਚ ਵੀ ਕਾਫੀ ਇਲਜ਼ਾਮਬਾਜ਼ੀ ਇੱਕ ਦੂਜੇ ਦੇ ਖਿਲਾਫ। ਔਰ ਇਹਦੇ ਨਾਲ ਹੀ ਜਿਹੜਾ ਕਾਂਗਰਸ ਹੈ, ਜਿਹੜੀ ਬਹੁਤ ਪੁਰਾਣੀ ਪਾਰਟੀ ਹੈ, ਉਹਦੇ ਵਿੱਚ ਹਰ ਲੀਡਰ ਜਿਹੜਾ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਮੰਨਦਾ ਔਰ ਇੱਕ ਦੂਸਰੇ ਦੇ ਨਾਲ ਉਹ ਤੂੰ ਤੂੰ ਮੈਂ ਮੈਂ ਵਿੱਚ ਲੱਗੇ ਹੋਏ ਨੇ। ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਤੋਂ ਬਾਅਦ ਸੱਤਾ ਦੇ ਵਿੱਚ ਹੈ, ਪਰ ਪਰਫੋਰਮੈਂਸ ਉਸ ਤਰੀਕੇ ਨਾਲ ਨਹੀਂ ਕਰ ਸਕੀ। ਜੇ ਹੁੰਦਾ ਤੇ ਫਿਰ ਅੱਜ ਜਿਹੜੀ ਪਨੀਰ ਦੇ ਬਾਰੇ ਚ ਰਿਪੋਰਟ ਹੈ ਉਹ ਸਾਡੇ ਸਾਹਮਣੇ ਅਲੱਗ ਤਰ੍ਹਾਂ ਦੀ ਹੁੰਦੀ ਹੈ। ਤੇ ਉਹਦੇ ਵਿੱਚ ਵੀ ਬੜੇ ਸਾਰੇ ਸਵਾਲ ਉੱਠ ਰਹੇ ਨੇ ਕਿ ਪੰਜਾਬ ਦਾ ਜਿਹੜੀ ਲੋਕਲ ਲੀਡਰਸ਼ਿਪ ਹੈ ਉਹ ਕਮਜ਼ੋਰ ਹੈ, ਉਹ ਇੰਨੀ ਯੋਗ ਨਹੀਂ ਹੈ, ਜਿਹਦੇ ਕਰਕੇ ਉਹਨਾਂ ਨੂੰ ਦਿੱਲੀ ਦੇ ਜਿਹੜੇ ਲੀਡਰ ਨੇ, ਜਿਹੜੇ ਕਿ ਅਸਲ ਵਿੱਚ ਉਹਨਾਂ ਦੇ ਨਾਲ ਹੀ ਉਹ ਲੀਡਰੀ ਕਰਨੀ ਸਿੱਖੇ ਨੇ, ਉਹ ਕੋਈ ਇਹ ਨਹੀਂ ਹੈ ਕਿ ਬਹੁਤ ਪੁਰਾਣੇ ਤੌਰ 'ਤੇ ਲੀਡਰ ਸੀਗੇ ਜਾਂ ਉਹ ਵੀ ਇਸੇ ਤਰ੍ਹਾਂ ਹੀ ਉਹਨਾਂ ਦੀ ਵੀ ਰਾਈਜ਼ ਹੈ, ਪਰ ਉਹ ਉਹ ਜਿਹੜੇ ਨੇ ਉਹ ਆਪਣੇ ਆਪ ਨੂੰ ਇਹਨਾਂ ਨਾਲੋਂ ਜ਼ਿਆਦਾ ਸਿਆਣੇ ਸਮਝਦੇ ਹੋਏ ਇਹਨਾਂ ਦੀ ਇਹਨਾਂ ਦੀ ਅਗਵਾਈ ਕਰ ਰਹੇ ਨੇ ਔਰ ਇਹਦੇ ਵਿੱਚ ਪੰਜਾਬ ਦੀ ਗਵਰਨੈਂਸ ਦੇ ਵਿੱਚ ਜਿਹੜਾ ਉਹਨਾਂ ਦੀ ਕਾਫੀ ਦਖਲ ਅੰਦਾਜ਼ੀ ਰਹਿੰਦੀ ਹੈ। ਇਹਦੇ ਨਾਲ ਹੀ ਜਿਹੜੀਆਂ ਖੱਬੀਆਂ ਪਾਰਟੀਆਂ ਨੇ, ਉਹ ਵੀ ਕੋਈ ਬਹੁਤ ਜ਼ਿਆਦਾ ਅਹਿਮ ਭੂਮਿਕਾ ਨਹੀਂ ਕ ਅਦਾ ਕਰ ਪਾ ਰਹੀਆਂ ਜਿਵੇਂ ਪਹਿਲਾਂ ਹੁੰਦਾ ਸੀਗਾ। ਉਹ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਲੋਕਾਂ ਨੂੰ ਲਾਮਬੰਦ ਕਰਕੇ ਕੁਝ ਮਸਲਿਆਂ ਦੇ ਉੱਤੇ ਪ੍ਰੈਸ਼ਰ ਬਣਾ ਸਕਦੇ ਸੀਗੇ। ਤੋ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਅਜੇ ਦੀਆਂ ਜੜ੍ਹਾਂ ਹੀ ਅਜੇ ਨਹੀਂ ਲੱਗੀਆਂ, ਉਹ ਵੀ ਅਜੇ। ਤੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਕੋਈ ਇਸ ਕਿਸਮ ਦੀ ਨਾ ਤਾਂ ਰਾਜਨੀਤਿਕ ਪਾਰਟੀ ਤੇ ਨਾ ਹੀ ਕੋਈ ਰਾਜਨੀਤਿਕ ਲੀਡਰ ਹੈ ਜੋ ਬਹੁਤ ਇੱਕ ਅਹਿਮੀਅਤ ਅਹਿਮ ਅਹਿਮ ਰੋਲ ਜਿਹੜਾ ਪਲੇ ਕਰ ਸਕਦਾ। ਤੋ ਇਹਦੇ ਵਿੱਚ ਪਿਛਲੇ ਸਮੇਂ 'ਚ ਇੱਕ ਰਾਜਨੀਤਿਕ ਨੇਤਾ ਨੇ ਜਦੋਂ ਇਹ ਸਟੇਟਮੈਂਟ ਦੇ ਦਿੱਤੀ ਕਿ ਪੰਜਾਬ ਦਾ ਮੁੱਖ ਮੰਤਰੀ ਬਣਨ ਲਈ ਪੰਜ ਸੌ ਕਰੋੜ ਰੁਪਏ ਦੀ ਜ਼ਰੂਰਤ ਹੁੰਦੀ ਹੈ, ਤੇ ਕਿਸੇ ਹੋਰ ਨੇ ਕਹਿ ਦਿੱਤਾ ਵੀ ਸਾਢੇ ਤਿੰਨ ਸੌ ਕਰੋੜ, ਫਿਰ ਕਿਸੇ ਨੇ ਕੁਛ, ਕਿਸੇ ਨੇ ਕੁਛ। ਹੁਣ ਇਹ ਸੱਚ ਹੈ ਜਾਂ ਝੂਠ ਹੈ, ਪਰ ਇਹ ਇਸ ਟਾਈਮ ਸਭ ਤੋਂ ਜ਼ਿਆਦਾ ਡਿਬੇਟਡ ਮੁੱਦਾ ਹੈ ਸੋਸ਼ਲ ਮੀਡੀਆ ਤੇ, ਔਰ ਜਿਹੜੀਆਂ ਸਟੇਟਮੈਂਟਸ ਨੇ ਉਹ ਲਗਾਤਾਰ ਇੱਕ ਦੂਜੇ ਦੇ ਦੂਜੇ ਦਾ ਮੂੰਹ ਚਿੜਾਉਂਦੀਆਂ ਹੋਈਆਂ, ਇੱਕ ਦੂਜੇ ਨੂੰ ਤਾਨੇ ਮਿਹਣੇ ਦਿੰਦੀਆਂ ਹੋਈਆਂ ਆ ਰਹੀਆਂ ਨੇ। ਕੋਈ ਕਹਿੰਦਾ ਮੈਂ ਦੂਸਰੇ ਨੂੰ ਕੋਰਟ ਵਿੱਚ ਘੜੀਸਾਂਗਾ, ਉਹ ਕੋਈ ਕਹਿੰਦਾ ਘੜੀਸ ਕੇ ਦਿਖਾਓ। ਇਸ ਤਰ੍ਹਾਂ ਦੀ ਜਿਹੜੀ ਤੂੰ ਤੂੰ ਮੈਂ ਮੈਂ ਇਹ ਚੱਲ ਰਹੀ ਹੈ। ਬਜਾਏ ਇਸ ਦੇ ਕਿ ਇਸ ਗੱਲ ਦੀ ਚਿੰਤਾ ਹੋਵੇ ਕਿ ਪੰਜਾਬ ਵਿੱਚ ਪਨੀਰ ਦੇ ਜਿਹੜੇ ਸੰਤਾਲੀ ਫੀਸਦੀ ਸੈਂਪਲ ਨੇ ਉਹ ਫੇਲ ਕਿਉਂ ਹੋ ਗਏ, ਇਹਦੇ ਬਾਰੇ ਕੁਝ ਸੋਚਿਆ ਜਾਏ ਲੋਕਾਂ ਦੀ ਸਿਹਤ ਬਾਰੇ, ਔਰ ਜਿਹੜਾ ਗਰਾਊਂਡ ਵਾਟਰ ਹੈ ਉਹ ਡਿਪਲੀਟ ਹੋ ਰਿਹਾ ਉਹਦੇ ਬਾਰੇ 'ਚ ਕੁਝ ਸੋਚਿਆ ਜਾਏ। ਪੰਜਾਬ ਦੇ ਵਿੱਚ ਜਿਹੜਾ ਸ਼ਿਵਾਲਿਕ ਫੁੱਟ ਹਿਲਸ ਨੇ ਉਹਨਾਂ ਦੇ ਵਿੱਚ ਸਾਰੇ ਦਾ ਸਾਰਾ ਥੋੜ੍ਹਾ ਪਹਾੜੀ ਇਲਾਕਾ, ਨੀਮ ਪਹਾੜੀ ਇਲਾਕਾ ਤੇ ਜੰਗਲ ਜਿਹੜਾ ਉਹ ਖਰਾਬ ਹੋ ਗਿਆ, ਉਹਦੇ ਬਾਰੇ ਕੁਝ ਸੋਚਿਆ ਜਾਏ। ਲੋਕਾਂ ਦੇ ਜਿਹੜੇ ਆਮ ਰੋਜ਼ਮਰਰਾ ਦੇ ਕੁਝ ਜ਼ਿੰਦਗੀ ਦੇ ਮਸਲੇ ਨੇ ਉਹਨਾਂ ਬਾਰੇ ਕੁਝ ਸੋਚਿਆ ਜਾਏ। ਤਾਂ ਇਹ ਲੀਡਰਸ਼ਿਪ ਜਿਹੜੀ ਆ ਉਹ ਸਿਰਫ ਇਸ ਗੱਲ ਦੇ ਵਿੱਚ ਲੱਗੀ ਹੋਈ ਹੈ ਕਿ ਤੂੰ ਬੇਈਮਾਨ, ਮੈਂ ਤੇਰੇ ਤੋਂ ਚੰਗਾ, ਇਹ ਇਹਨਾਂ ਗੱਲਾਂ ਦੇ ਵਿੱਚ ਲੱਗੇ ਹੋਏ ਨੇ। ਤੋ ਇਹਦੇ ਵਿੱਚ ਲੋਕ ਜਿਹੜੇ ਨੇ ਐਕਚੁਅਲੀ ਸਭ ਤੋਂ ਇੱਕ ਇੱਕ ਐਸੀ ਸਥਿਤੀ ਵਿੱਚ ਨੇ ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਉਹ ਉਹਨਾਂ ਦੀ ਹੋਣੀ ਹੈ, you know ਉਹਨਾਂ ਕੋਲ ਕੋਈ ਹੋਰ ਚੁਆਇਸ ਨਹੀਂ ਹੈ। ਔਰ ਇਸ ਸਾਰੇ ਦਾ ਜਿਹੜਾ ਅਸਰ ਹੈ ਉਹ ਮਨੁੱਖੀ ਰਿਸ਼ਤਿਆਂ ਦੇ ਉੱਤੇ, ਜੋ ਜੋ ਅਸੀਂ ਜਿਸ ਕਿਸਮ ਦੀਆਂ ਜੀਵਨ ਜੀ ਰਹੇ ਹਾਂ ਉਹਦਾ ਅਸਰ ਜਿਹੜਾ ਮਨੁੱਖੀ ਰਿਸ਼ਤਿਆਂ ਤੇ ਵੀ ਪੈ ਰਿਹਾ। ਇੱਕ ਖਬਰ ਜਿਹਨੇ ਬਹੁਤ ਜ਼ਿਆਦਾ ਇਸ ਟਾਈਮ ਇੱਕ ਅਟੈਂਸ਼ਨ ਗੇਨ ਕੀਤੀ ਹੋਈ ਹੈ, ਉਹ ਇੱਕ ਐਸੇ ਜੋੜੇ ਦੇ ਬਾਰੇ 'ਚ ਹੈ ਜਿਨ੍ਹਾਂ ਨੇ ਪਹਿਲਾਂ ਵਿਆਹ ਕਰਵਾਇਆ ਤੇ ਬਾਅਦ ਦੇ ਵਿੱਚ ਜਿਹੜੀ ਉਹ ਪਤਨੀ ਹੈ, ਬਾਵਜੂਦ ਇਸ ਦੇ ਕਿ ਸਾਰੇ ਕੰਫਰਟ ਉਹਨੂੰ ਮਿਲਦੇ ਰਹੇ ਔਰ ਜਿਹੜਾ ਉਹਦਾ ਪਤੀ ਹੈ ਉਹ ਵੀ ਇੱਕ ਚੰਗਾ ਪਿਆਰ ਕਰਨ ਵਾਲਾ ਔਰ ਕੇਅਰ ਕਰਨ ਵਾਲਾ ਆਦਮੀ ਸੀ, ਪਰ ਉਸਨੇ ਉਸਨੇ ਆਪਣੇ ਜਿਹੜੇ ਨੇ ਬਾਹਰ ਇੱਕ ਤਾਂ ਨਜਾਇਜ਼ ਸੰਬੰਧ ਕਾਇਮ ਕੀਤੇ ਤੇ ਉਸ ਤੋਂ ਬਾਅਦ ਆਪਣੇ ਪਤੀ ਦਾ ਆਪਣੇ ਪ੍ਰੇਮੀ ਤੇ ਹੋਰ ਲੋਕਾਂ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ। ਤੋ ਇਸ ਗੱਲ ਦੀ ਚਰਚਾ ਇੰਨੀ ਤੂਲ ਫੜ ਗਈ ਹੈ ਕਿ ਇਹਦੇ ਤੋਂ ਇਹਦੇ ਬਾਰੇ ਗੱਲ ਕਰੇ ਬਿਨਾਂ ਅੱਜ ਰਿਹਾ ਨਹੀਂ ਜਾ ਸਕਦਾ, ਕਿਉਂਕਿ ਇਹ ਇੱਕ ਤਰੀਕੇ ਨੂੰ ਦਾ ਦੀ ਇਹ ਇੰਸਟੈਂਸ਼ੀਏਟ ਕਰਦਾ ਜੋ ਇਸ ਟਾਈਮ ਰਿਸ਼ਤੇ ਨੇ, ਮਨੁੱਖੀ ਰਿਸ਼ਤੇ ਨੇ। ਜੇ ਆਪਸ ਵਿੱਚ ਅਣਬਣ ਹੈ ਜਾਂ ਕੋਈ ਨਾਪਸੰਦਗੀ ਹੈ ਤੇ ਸੈਪਰੇਸ਼ਨ ਹੋ ਸਕਦੀ ਹੈ, ਪਰ ਦੂਸਰੇ ਦਾ ਕਤਲ ਕਰ ਦੇਣਾ, ਹਾਲਾਂਕਿ ਕਤਲ ਪਹਿਲਾਂ ਵੀ ਹੁੰਦੇ ਸੀ, ਪਰ ਇਹ ਜਿਸ ਢੰਗ ਨਾਲ ਸ਼ਾਇਦ ਕਤਲ ਹੋਇਆ, ਇਹ ਇਹ ਆਪਣੇ ਆਪ ਵਿੱਚ ਇੱਕ ਬਹੁਤ ਗੰਭੀਰ ਮੁੱਦਾ ਬਣਿਆ ਹੋਇਆ। ਇਸ ਦੇ ਨਾਲ ਹੀ ਅਸੀਂ ਹੋਰ ਅਗਰ ਗੱਲਾਂ ਜਿਹੜੀਆਂ ਪਹਿਲਾਂ ਹੋ ਚੁੱਕੀਆਂ ਨੇ, ਉਹਨਾਂ ਦੀਆਂ ਗੱਲਾਂ ਬਾਰੇ ਅਗਰ ਪੰਜਾਬ ਦੇ ਬਾਰੇ 'ਚ ਕਰਾਂਗੇ, ਜਿਵੇਂ ਚੰਡੀਗੜ੍ਹ, ਹਾਲਾਂਕਿ ਬਹੁਤ ਵਾਰੀ ਇਹ ਪ੍ਰੋਮਿਸਸ ਹੋਏ ਨੇ ਕਿ ਪੰਜਾਬ ਦੀ ਇਹ ਰਾਜਧਾਨੀ ਸੀਗੀ ਔਰ ਇਹ ਰਾਜਧਾਨੀ ਜਿਹੜੀ ਹੈ ਪੰਜਾਬ ਨੂੰ ਵਾਪਸ ਕਰ ਦਿੱਤੀ ਜਾਏਗੀ, ਪਰ ਉਸ ਦੇ ਉਲਟ ਜਿਹੜੇ ਐਕਸ਼ਨਸ ਨੇ ਉਹ ਸਾਡੇ ਸਾਹਮਣੇ ਲਗਾਤਾਰ ਆਉਂਦੇ ਰਹਿੰਦੇ ਨੇ। ਔਰ ਪਿੱਛੇ ਜਿਹੇ ਵੀ ਇੱਕ ਐਸੀ ਹੀ ਖਬਰ ਸੀ ਜਿਹਦੇ ਉੱਤੇ ਕਈ ਦਿਨ ਚਰਚਾ ਹੁੰਦੀ ਰਹੀ ਤੇ ਫਿਰ ਉਸ ਨੂੰ ਵਾਪਸ ਲਿਆ ਗਿਆ। ਇਸੇ ਤਰ੍ਹਾਂ ਹੀ ਪੰਜਾਬ ਯੂਨੀਵਰਸਿਟੀ ਦੇ ਬਾਰੇ 'ਚ ਸੀ। ਤੋ ਉਸ ਤੋਂ ਇਲਾਵਾ ਸੋ ਮੱਚ ਸੋ ਕਿ ਅਸੀਂ ਜਿਹੜਾ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਪੁਰਬ ਹੈ, ਉਹਨੂੰ ਵੀ ਕੰਟਰੋਵਰਸੀ ਤੋਂ ਸਪੇਅਰ ਨਹੀਂ ਕੀਤਾ, ਉਹਦੇ ਬਾਰੇ ਵਿੱਚ ਵੀ ਕੰਟਰੋਵਰਸੀ ਹੀ ਚੱਲਦੀ ਰਹੀ, ਜਿਹੜਾ ਅਕਾਲ ਤਖਤ ਦੇ ਜਥੇਦਾਰ ਦੇ ਬਾਰੇ 'ਚ। ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਇੱਕ ਡੀਪ ਕ੍ਰਾਈਸਿਸ ਹੈ, ਜਿਹਦੇ ਬਾਰੇ ਸੋਚਣ ਦੀ ਜ਼ਰੂਰਤ ਹੈ, ਨਾ ਕਿ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਵਿੱਚ ਉਲਝਣ ਦੀ ਜ਼ਰੂਰਤ ਹੈ। ਜੇ ਕੋਈ ਰਾਜਨੀਤਿਕ ਨੇਤਾ ਨਹੀਂ ਕਰਦੇ ਤੇ ਲੋਕਾਂ ਨੂੰ ਖੁਦ ਹੀ ਇਸ ਬਾਰੇ ਕੋਈ ਨਾ ਕੋਈ ਫੈਸਲਾ ਲੈਣਾ ਪਏਗਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਧੰਨਵਾਦ।